ਸੀਪੈ ਨਾਨਕ ਜੀਵਤ ਜੀਵੈ। ਕਹਿੰਦੇ ਇਸੇ ਤਰ੍ਹਾਂ ਲੋਹੇ ਦਾ ਕੰਮ ਹੁੰਦਾ ਸਾਧ ਸੰਗਤ, ਕੈਂਚੀ ਦਾ ਕੰਮ ਹੁੰਦਾ ਕੱਟਣਾ ਤੇ ਸੂਈ ਦਾ ਕੰਮ ਹੁੰਦਾ ਸਿਉਣਾ। ਕਹਿਣ ਲੱਗੇ ਲੋਹਾ ਕੱਟਦਾ ਹੈ ਤੇ ਸੂਈ ਜਿਹੜੀ ਹੈ ਨਾ, ਸੂਈ ਧਾਗਾ ਸੀਪੈ, ਇਹ ਸੂਈ ਤੇ ਧਾਗਾ ਉਹ ਪਾਟੇ ਹੋਏ ਕੱਪੜੇ ਨੂੰ ਸਿਉ ਦਿੰਦੇ ਨੇ। ਕਹਿੰਦੇ ਇਸੇ ਤਰ੍ਹਾਂ ਜੇ ਕਿਤੇ ਬੰਦੇ ਦੀ ਸੁਰਤ ਰੱਬ ਦੇ ਚਰਨਾਂ ਵਾਲੇ ਪਾਸੇ ਤੋਂ ਟੁੱਟ ਜਾਵੇ, ਜਿਵੇਂ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਵੀ ਜੇ ਕਿਤੇ ਇਸੇ ਤਰ੍ਹਾਂ ਰੱਬ ਦੇ ਚਰਨਾਂ ਵਾਲੇ ਪਾਸੇ ਤੋਂ ਸਾਡੀ ਸੁਰਤ ਟੁੱਟ ਜਾਵੇ ਤੇ ਆਪਾਂ ਗੁਰੂ ਦਾ ਸ਼ਬਦ ਲੈ ਕੇ, ਗੁਰੂ ਦੀ ਬਾਣੀ ਲੈ ਕੇ, ਗੁਰਬਾਣੀ ਦੇ ਸਿਧਾਂਤ ਅਨੁਸਾਰ ਜੇ ਅਸੀਂ ਆਪਣੀ ਸੁਰਤ ਪਰਮਾਤਮਾ ਦੇ ਚਰਨਾਂ ਵਿੱਚ ਜੋੜ ਲਈਏ, ਪਰਮਾਤਮਾ ਦੇ ਚਰਨਾਂ ਵਿੱਚ ਅਭੇਦ ਕਰ ਲਈਏ, ਤੇ ਸਾਧ ਸੰਗਤ ਫਿਰ ਸਾਡਾ ਚਿੱਤ ਵੀ ਪਰਮਾਤਮਾ ਦੇ ਚਰਨਾਂ ਵਾਲੇ ਪਾਸੇ ਜੁੜ ਜਾਵੇਗਾ। ਇੱਕ।